ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੀਆਂ ਵੀ ਸਿਆਸੀ ਪਾਰਟੀਆਂ ਨੇ ਪੰਜਾਬ ਦੇ ਉੱਤੇ ਰਾਜ ਕੀਤਾ ਹੈ, ਸਾਰੀਆਂ ਦਾ ਇੱਕੋ ਹੀ ਮਕਸਦ ਰਿਹਾ ਹੁਣ ਤੱਕ, ਪੰਜਾਬ ਨੂੰ ਲੁੱਟਣਾ ਤੇ ਕੁੱਟਣਾ। ਤੁਸੀਂ ਹਰ ਵਾਰ ਵਿਸ਼ਵਾਸ ਕਰਿਆ ਕਾਂਗਰਸ ਤੇ, ਤੁਸੀਂ ਵਿਸ਼ਵਾਸ ਕਰਿਆ ਅਕਾਲੀ ਦਲ ਤੇ, ਤੁਸੀਂ ਵਿਸ਼ਵਾਸ ਕਰਕੇ ਦੇਖ ਲਿਆ ਆਮ ਆਦਮੀ ਪਾਰਟੀ ਤੇ, ਤੇ ਬੀਜੇਪੀ ਵੀ ਹੈ ਜਿਹੜੀ, ਉਹ ਇਹਨਾਂ ਤੋਂ ਕਿਸੇ ਤੋਂ ਘੱਟ ਨਹੀਂ ਹੈਗੀ, ਸਾਰੀਆਂ ਇੱਕੋ ਹੀ ਨੇ। ਕਿਹੜੀ ਪਾਰਟੀ ਨੇ ਸਾਡੇ ਗੁਰੂ ਗ੍ਰੰਥ ਸਾਹਿਬ ਨੂੰ ਪ੍ਰੋਟੈਕਟ ਕਰਨ ਵਾਸਤੇ ਰੂਲ ਬਣਾਤਾ? ਕਿਹੜੀ ਪਾਰਟੀ ਨੇ ਪੰਜਾਬ ਦੇ ਪਾਣੀਆਂ ਨੂੰ ਜਿਹੜੀ ਲੁੱਟ ਹੋ ਰਹੀ ਹੈ ਉਹਦੇ ਵਾਸਤੇ ਕਾਨੂੰਨ ਬਣਾਤਾ? ਤੇ ਕਿਹੜੇ ਪਾਰਟੀ ਨੇ ਸਾਡੇ ਜਿੰਨੇ ਵੀ ਬੰਦੀ ਸਿੰਘ ਨੇ ਸਾਰੇ, ਜਿਨ੍ਹਾਂ ਨੇ ਸੰਘਰਸ਼ ਲੜਿਆ, ਜਿਹੜੇ ਪੰਜਾਬ ਦੇ ਹੱਕਾਂ ਦੀ ਗੱਲ ਕਰੀ, ਕਿਹਨਾਂ ਨੂੰ ਛੁਡਾਉਣ ਦੀ ਗੱਲ ਕਰੀ? ਤੇ ਅੱਜ ਸਾਨੂੰ ਸਾਰਿਆਂ ਨੂੰ ਦੇਖਣਾ ਚਾਹੀਦਾ ਵੀ ਕਿਹਦੇ ਨਾਲ ਖੜ੍ਹਨਾ ਹੈ। ਜੇਕਰ ਭਾਈ ਸੰਦੀਪ ਸਿੰਘ ਸਨੀ ਦਾ ਭਰਾ ਨਹੀਂ ਜਿੱਤਦਾ, ਤਾਂ ਹਰ ਇੱਕ ਬੰਦਾ ਸੋਚੂਗਾ ਵੀ ਮੈਂ ਕੁਰਬਾਨੀ ਕਰਨੀ ਹੈ ਕਿ ਨਹੀਂ ਕਰਨੀ। ਅੱਜ ਹਰ ਇੱਕ ਤਰਨਤਾਰਨ ਦੇ ਵਾਸੀ ਦੇ ਕੋਲ ਆਪਣੇ ਜ਼ਖਮਾਂ ਤੇ ਮਲ੍ਹਮ ਲਾਉਣ ਦਾ ਜਿਹੜਾ ਟਾਈਮ ਹੈ, ਉਹ ਟਾਈਮ ਹੈ ਵੀ ਭਾਈ ਸੰਦੀਪ ਸਿੰਘ ਸਨੀ ਦਾ ਭਰਾ ਮਨਦੀਪ ਸਿੰਘ ਨੂੰ ਜਿਤਾਇਆ ਜਾਵੇ, ਤਾਂ ਕਿ ਜਿਹੜੇ ਸੂਬੇ ਸਰਹੰਦ ਨੇ, ਜਿਹੜੇ ਤਰਨਤਾਰਨ ਏਰੀਏ ਦੇ ਵਿੱਚ ਜਿੰਨੀਆਂ ਵੀ ਫੌਜਾਂ ਨੇ ਸਾਡੀਆਂ, ਜਿਹੜੇ ਸਿੱਖ ਸੀਗੇ, ਉਹਨਾਂ ਨੂੰ ਬੜੇ ਤਸੀਹੇ ਦੇ ਦੇ ਕੇ ਮਾਰਿਆ ਤੇ ਸਰਕਾਰਾਂ ਨੇ ਉਹਨਾਂ ਨੂੰ ਹਮੇਸ਼ਾ ਨਾਮ ਦਿੱਤੇ ਨੇ। ਸੋ ਅੱਜ ਆਪਣੀ ਕੌਮ ਦੇ ਨਾਲ, ਆਪਣੇ ਸਿੱਖ ਭਰਾ ਦੇ ਨਾਲ, ਸਾਡੇ ਯੋਧਿਆਂ ਦੇ ਨਾਲ ਲੜਨ ਦਾ ਜਿਹੜਾ ਟਾਈਮ ਹੈ, ਉਹ ਟਾਈਮ ਹੈ। ਸਾਨੂੰ ਦੇਖਣਾ ਚਾਹੀਦਾ ਕਿਹਨਾਂ ਨੇ ਸਾਡੇ ਤਖਤ ਢਾਏ ਨੇ, ਕਿਹਨਾਂ ਨੇ ਸਾਡੀ ਜਵਾਨੀ ਕੋਹ ਕੋਹ ਕੇ ਮਾਰੀ ਹੈ, ਕਿਹਨਾਂ ਨੇ ਸਾਡੇ ਪੰਜਾਬ ਦੇ ਪਾਣੀ ਦਾ ਇਨਸਾਫ ਨਹੀਂ ਦਿੱਤਾ, ਕਿਹਨਾਂ ਨੇ ਸਾਡੇ ਜਿਹੜੇ ਸਿੰਘ ਨੇ ਉਹ ਜੇਲ੍ਹਾਂ ਤੋਂ ਰਿਹਾਅ ਨਹੀਂ ਕਰੇ। ਸਾਰਿਆਂ ਨੂੰ ਸਾਨੂੰ ਦੇਖਣਾ ਪੈਣਾ ਹੈ। ਤੇ ਸੰਦੀਪ ਸਿੰਘ ਦੇ ਭਰਾ ਹੈ ਜਿਹੜਾ ਮਨਦੀਪ ਸਿੰਘ ਉਹਦਾ, ਉਹ ਸਾਰੇ ਰਲ ਮਿਲ ਕੇ ਬੜਾ ਦੱਬ ਕੇ ਸਾਥ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।